ਰਾਗੁ ਸੋਰਠਿ ਵਾਰ ਮਹਲੇ ਚੌਥੇ ਕੀ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸਲੋਕ ਮਹੱਲਾ ਪਹਿਲਾ। ਸੋਰਠਿ ਸਦਾ ਸੁਹਾਵਣੀ ਜੇ ਸਚਾ ਮਨਿ ਹੋਇ। ਦੰਦੀ ਮੈਲ ਨ ਕਤ ਮਨਿ ਜੀਭੈ ਸਚਾ ਸੋਇ। ਸੋਰਠਿ ਸਦਾ ਸੁਹਾਵਣੀ ਜੇ ਸਚਾ ਮਨਿ ਹੋਇ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਪ੍ਰਾਰੰਭ ਹੁੰਦੀ ਹੈ ਰਾਗ ਸੋਰਠ ਦੇ ਵਿੱਚ, ਅੰਗ 642 ਦੇ ਉੱਪਰ। ਸੋ ਵਾਰ ਦੀ ਪਹਿਲੀ ਪੌੜੀ ਦੇ ਨਾਲ ਪਹਿਲੇ ਸ਼ਲੋਕ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੋਰਠ ਸਦਾ ਸੁਹਾਵਣੀ ਜੇ ਸੱਚਾ ਮਨ ਹੋਏ। ਅਰਥਾਤ ਕਿ ਸੋਰਠ ਰਾਗ ਦੇ ਸਦਕਾ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪ ਕੇ ਉਹ ਜੀਵ ਰੂਪੀ ਇਸਤਰੀ ਸਦਾ ਸੁਹਾਵਣੀ ਹੋ ਜਾਂਦੀ ਹੈ, ਸੋਹਣੀ ਹੋ ਜਾਂਦੀ ਹੈ। ਕਿਹੜੀ? ਕਹਿੰਦੇ ਜੇ ਸੱਚਾ ਮਨ ਹੋਏ, ਅਰਥਾਤ ਕਿ ਜੇਕਰ ਉਸ ਦੇ ਮਨ ਦੇ ਵਿੱਚ ਉਹ ਸੱਚਾ ਪਰਮੇਸ਼ਰ ਪ੍ਰਗਟ ਹੋ ਜਾਵੇ ਜਾਂ ਸੱਚਾ ਪਰਮੇਸ਼ਰ ਵਸ ਜਾਵੇ। ਕਹਿੰਦੇ ਦੰਦੀ ਮੈਲ ਨ ਕਤ ਮਨ ਜੀਭੈ ਸੱਚਾ ਸੋਏ। ਦੰਦੀ ਮੈਲ ਨ ਕਤ ਮਨ, ਤਾਂ ਫਿਰ ਮਹਾਰਾਜ ਕਹਿੰਦੇ ਉਹਦੇ ਦੰਦਾਂ ਦੇ ਵਿੱਚ ਨਿੰਦਿਆ ਚੁਗਲੀ ਰੂਪੀ ਮੈਲ ਵੀ ਨਹੀਂ ਰਹਿ ਜਾਂਦੇ। ਨ ਕਤ ਮਨ ਅਰਥਾਤ ਕਿ ਉਹਦੇ ਮਨ ਦੇ ਵਿੱਚ ਈਰਖਾ ਅਥਵਾ ਸਾੜਾ ਰੂਪ ਕਤ ਨਹੀਂ ਰਹਿ ਜਾਂਦੇ। ਅਤੇ ਜੀਭੈ ਸੱਚਾ ਸੋਏ, ਅਰਥਾਤ ਕਿ ਉਸ ਦੀ ਜ਼ੁਬਾਨ ਦੇ ਉੱਪਰ, ਰਸਨਾ ਦੇ ਉੱਪਰ ਵੀ ਉਹ ਸੱਚਾ ਪਰਮੇਸ਼ਰ ਅਥਵਾ ਉਸ ਦਾ ਨਾਮ ਵਸ ਜਾਂਦਾ ਹੈ। ਕਹਿੰਦੇ ਸਸੁਰੈ ਪੇਈਐ ਭੈ ਵਸੀ ਸਤਿਗੁਰ ਸੇਵ ਨਿਸੰਗ। ਪਰਹਰਿ ਕੱਪੜ ਜੇ ਪਿਰ ਮਿਲੈ ਖੁਸੀ ਰਾਵੈ ਪਿਰ ਸੰਗ। ਸਸੁਰੈ ਪੇਈਐ ਭੈ ਵਸੀ, ਅਰਥਾਤ ਕਿ ਫਿਰ ਉਹ ਜੀਵ ਰੂਪੀ ਇਸਤਰੀ ਆਪਣੇ ਸਹੁਰੇ ਘਰ ਅਥਵਾ ਪਰਲੋਕ ਦੇ ਵਿੱਚ ਵੀ ਅਤੇ ਪੇਕੇ ਘਰ ਅਥਵਾ ਇਸ ਲੋਕ ਦੇ ਵਿੱਚ ਵੀ ਪਤੀ ਪਰਮੇਸ਼ਰ ਵਾਹਿਗੁਰੂ ਦੇ ਭੈ ਅਥਵਾ ਨਿਰਮਲ ਜਿਹੇ ਡਰ ਦੇ ਵਿੱਚ ਵਸਣਾ ਕਰਦੀ ਹੈ, ਜੀਵਨ ਬਤੀਤ ਕਰਨਾ ਕਰਦੀ ਹੈ। ਔਰ ਸਤਿਗੁਰ ਸੇਵ ਨਿਸੰਗ, ਅਰਥਾਤ ਕਿ ਨਿਸ਼ੰਗ ਹੋ ਕੇ, ਨਿਝੱਕ ਹੋ ਕੇ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਦੀ ਹੈ। ਕਹਿੰਦੇ ਪਰਹਰਿ ਕੱਪੜ ਜੇ ਪਿਰ ਮਿਲੈ ਖੁਸੀ ਰਾਵੈ ਪਿਰ ਸੰਗ।
ਪਰਹਰਿ ਕੱਪੜ ਜੇ ਪਿਰ ਮਿਲੈ, ਅਰਥਾਤ ਕਿ ਜੇਕਰ ਉਹ ਜੀਵ ਰੂਪੀ ਇਸਤਰੀ ਆਪਣੇ ਦੇਹ ਅਧਿਆਸ ਅਥਵਾ ਹੰਗਤਾ ਮਮਤਾ ਰੂਪੀ ਆਤਮਾ ਦੇ ਕੱਪੜੇ ਨੂੰ ਲਾਹ ਕੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਮਿਲਣਾ ਕਰੇ। ਕਹਿੰਦੇ ਖੁਸੀ ਰਾਵੈ ਪਿਰ ਸੰਗ, ਤਾਂ ਫਿਰ ਖੁਸ਼ੀਆਂ ਦੇ ਸਹਿਤ ਆਪਣੇ ਪਤੀ ਦੇ ਸੰਗ ਨੂੰ ਮਹਾਰਾਜ ਕਹਿੰਦੇ ਮਾਣਦੀ ਆ, ਭੋਗਦੀ ਹੈ। ਕਹਿੰਦੇ ਸਦਾ ਸਿੰਗਾਰੀ ਨਾਉ ਮਨ ਕਦੇ ਨਾ ਮੈਲ ਪਤੰਗ। ਸਦਾ ਸਿੰਗਾਰੀ ਨਾਉ ਮਨ। ਮਹਾਰਾਜ ਕਹਿੰਦੇ ਉਹ ਜੀਵ ਰੂਪੀ ਇਸਤਰੀ ਆਪਣੇ ਮਨ ਦੇ ਵਿੱਚ ਉਹ ਪਤੀ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਧਾਰਨ ਕਰਕੇ ਸਦਾ ਹੀ ਉਸ ਦੇ ਗੁਣਾਂ ਦੇ ਦੁਆਰਾ ਸ਼ਿੰਗਾਰੀ ਰਹਿੰਦੀ ਹੈ। ਔਰ ਕਦੇ ਨਾ ਮੈਲ ਪਤੰਗ, ਅਰਥਾਤ ਕਿ ਇਸ ਤਰੀਕੇ ਦੇ ਨਾਲ ਕਦੇ ਵੀ ਉਸ ਨੂੰ ਰੱਤੀ ਮਾਤਰ ਵੀ ਮੈਲ ਨਹੀਂ ਲੱਗਦੀ। ਕਹਿੰਦੇ ਦੇਵਰ ਜੇਠ ਮੋਏ ਦੁਖ ਸੱਸੂ ਕਾ ਡਰ ਕਿਸ। ਜੇ ਪਿਰ ਭਾਵੈ ਨਾਨਕਾ ਕਰਮ ਮਣੀ ਸਭ ਸੱਚ। ਦੇਵਰ ਜੇਠ ਮੋਏ ਦੁਖ, ਅਰਥਾਤ ਕਿ ਉਸ ਜੀਵ ਰੂਪੀ ਇਸਤਰੀ ਦੇ ਲੋਭ ਅਥਵਾ ਵਿਕਾਰ ਰੂਪੀ ਦੇਰ ਤੇ ਜੇਠ ਦੁਖੀ ਹੋ ਕੇ ਦੁੱਖਾਂ ਦੇ ਵਿੱਚ ਮਰ ਜਾਂਦੇ ਹਨ। ਅਤੇ ਸੱਸੂ ਕਾ ਡਰ ਕਿਸ,
ਅਰਥਾਤ ਕਿ ਉਸ ਅਵਿਦਿਆ ਰੂਪੀ ਸੱਸ ਦਾ ਡਰ ਭਲਾ ਕਿਹਨੂੰ ਰਹਿ ਜਾਂਦਾ ਹੈ, ਭਾਵ ਕਿ ਕਿਸੇ ਨੂੰ ਵੀ ਨਹੀਂ।
ਕਹਿੰਦੇ ਜੇ ਪਿਰ ਭਾਵੈ ਨਾਨਕਾ ਕਰਮ ਮਣੀ ਸਭ ਸੱਚ। ਜੇ ਪਿਰ ਭਾਵੈ ਨਾਨਕਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜੇ ਉਹ ਜੀਵ ਰੂਪੀ ਇਸਤਰੀ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਭਾ ਜਾਵੇ, ਜਚ ਜਾਵੇ, ਚੰਗੀ ਲੱਗ ਜਾਵੇ, ਤਾਂ ਮਹਾਰਾਜ ਕਹਿੰਦੇ ਕਰਮ ਮਣੀ ਸਭ ਸੱਚ, ਤਾਂ ਫਿਰ ਉਸ ਦੇ ਮਸਤਕ ਦੇ ਵਿੱਚ ਉਸ ਦੀ ਬਖਸ਼ਿਸ਼ ਰੂਪ ਮਣੀ ਪ੍ਰਗਟ ਹੋ ਜਾਂਦੀ ਹੈ ਅਤੇ ਉਸ ਨੂੰ ਸਾਰੇ ਪਸਾਰੇ ਦੇ ਵਿੱਚ ਉਹ ਸਤ ਸਰੂਪ ਪਰਮੇਸ਼ਰ ਦੇ ਦਰਸ਼ਨ ਹੋਣ ਲੱਗ ਪੈਂਦੇ ਹਨ। ਸੋ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਚੌਥਾ। ਸੋਰਠ ਤਾਮ ਸੁਹਾਵਣੀ ਜਾ ਹਰ ਨਾਮ ਢੰਢੋਲੇ। ਗੁਰ ਪੁਰਖ ਮਨਾਵੈ ਆਪਣਾ ਗੁਰਮਤਿ ਹਰ ਹਰ ਬੋਲੇ। ਸੋਰਠ ਤਾਮ ਸੁਹਾਵਣੀ, ਮਹਾਰਾਜ ਕਹਿੰਦੇ ਸੋਰਠ ਰਾਗ ਦੇ ਸਦਕਾ ਹਰੀ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਉਹ ਜੀਵ ਰੂਪੀ ਇਸਤਰੀ ਤਾਂ ਹੀ ਸੁਹਾਵਣੀ ਹੋ ਸਕਦੀ ਹੈ, ਸੋਹਣੀ ਹੋ ਸਕਦੀ ਹੈ, ਜੇਕਰ ਮਹਾਰਾਜ ਕਹਿੰਦੇ ਜਾ ਹਰ ਨਾਮ ਢੰਢੋਲੇ, ਜੇਕਰ ਉਹ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਢੰਢੋਲਣਾ ਕਰੇ, ਲੱਭਣਾ ਕਰੇ, ਟਟੋਲਣਾ ਕਰੇ। ਕਹਿੰਦੇ ਗੁਰ ਪੁਰਖ ਮਨਾਵੈ ਆਪਣਾ ਗੁਰਮਤਿ ਹਰ ਹਰ ਬੋਲੇ।
ਗੁਰ ਪੁਰਖ ਮਨਾਵੈ ਆਪਣਾ, ਅਰਥਾਤ ਕਿ ਜੇਕਰ ਉਹ ਆਪਣੇ ਗੁਰੂ ਪੁਰਖ ਨੂੰ ਮਨਾ ਲਵੇ ਅਤੇ ਗੁਰਮਤੀ ਹਰ ਹਰ ਬੋਲੇ, ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ, ਅਕਲ ਲੈ ਕੇ, ਬੁੱਧ ਲੈ ਕੇ ਹਰੀ ਹਰੀ ਨੂੰ ਬੋਲਣਾ ਕਰੇ, ਹਰੀ ਹਰੀ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੇ। ਕਹਿੰਦੇ ਹਰ ਪ੍ਰੇਮ ਕਸਾਈ ਦਿਨਸ ਰਾਤ, ਹਰ ਰਤੀ ਹਰ ਰੰਗ ਚੋਲੇ। ਹਰ ਪ੍ਰੇਮ ਕਸਾਈ ਦਿਨਸ ਰਾਤ, ਅਰਥਾਤ ਕਿ ਹਰੀ ਦੇ ਪ੍ਰੇਮ ਦੀ ਕੱਸੀ ਹੋਈ, ਉਹ ਹਰੀ ਪਰਮੇਸ਼ਰ ਜੀ ਦੀ ਪ੍ਰੀਤ ਦੀ ਖਿੱਚੀ ਹੋਈ ਦਿਨ ਰਾਤ, ਮਹਾਰਾਜ ਕਹਿੰਦੇ ਹਰ ਰਤੀ ਹਰ ਰੰਗ ਚੋਲੇ, ਅਰਥਾਤ ਕਿ ਉਹ ਆਪਣੇ ਮਨ ਅਥਵਾ ਤਨ ਰੂਪੀ ਚੋਲੇ ਨੂੰ ਹਰੀ ਪਰਮੇਸ਼ਰ ਜੀ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਰੰਗ ਕੇ ਹਰ ਰਤੀ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦੇ ਪ੍ਰੇਮ ਦੇ ਵਿੱਚ ਰੰਗੀ ਹੀ ਰਹੇ। ਕਹਿੰਦੇ ਹਰ ਜੈਸਾ ਪੁਰਖ ਨਾ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ। ਹਰ ਜੈਸਾ ਪੁਰਖ ਨਾ ਲੱਭਈ, ਅਰਥਾਤ ਕਿ ਹਰੀ ਪਰਮੇਸ਼ਰ ਜੀ ਵਰਗਾ ਪੁਰਖ ਤੇ ਕਿਤੇ ਉਹ ਲੱਭਦਾ ਹੀ ਨਹੀਂ। ਸਭ ਦੇਖਿਆ ਜਗਤ ਮੈਂ ਟੋਲੇ, ਮੈਂ ਸਾਰਾ ਜਗਤ ਟੋਲ ਕੇ ਢੂੰਡ ਕੇ ਦੇਖ ਲਿਆ। ਕਹਿੰਦੇ ਗੁਰ ਸਤਿਗੁਰ ਨਾਮ ਦ੍ਰਿੜਾਇਆ, ਮਨ ਅਨੰਤ ਨਾ ਕਾਹੂ ਡੋਲੇ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਅਰਥਾਤ ਕਿ ਗੁਰੂ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਵਿੱਚ ਦ੍ਰਿੜ ਕਰ ਦਿੱਤਾ, ਪਰਪੱਕ ਕਰ ਦਿੱਤਾ। ਮਹਾਰਾਜ ਕਹਿੰਦੇ ਮਨ ਅਨੰਤ ਨਾ ਕਾਹੂ ਡੋਲੇ, ਤੇ ਹੁਣ ਸਾਡਾ ਮਨ ਹੋਰ ਕਿਸੇ ਪਾਸੇ ਵੀ ਡੋਲਦਾ ਨਹੀਂ, ਭਟਕਦਾ ਨਹੀਂ। ਕਹਿੰਦੇ ਜਨ ਨਾਨਕ ਹਰਿ ਕਾ ਦਾਸ ਹੈ, ਗੁਰ ਸਤਿਗੁਰ ਕੇ ਗੋਲ ਗੋਲੇ। ਜਨ ਨਾਨਕ ਹਰਿ ਕਾ ਦਾਸ ਹੈ, ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਹਰੀ ਪਰਮੇਸ਼ਰ ਜੀ ਦੇ ਦਾਸ ਹਾਂ, ਸੇਵਕ ਹਾਂ, ਚਾਕਰ ਹਾਂ। ਗੁਰ ਸਤਿਗੁਰ ਕੇ ਗੋਲ ਗੋਲੇ, ਤੇ ਗੁਰੂ ਸਤਿਗੁਰੂ ਪਾਤਸ਼ਾਹ ਜੀਆਂ ਦੇ ਜਿਹੜੇ ਗੋਲੇ ਨੇ ਉਹਨਾਂ ਦੇ ਵੀ ਗਾਂਹ ਗੋਲੇ ਹਾਂ, ਉਹਦੇ ਗੁਲਾਮਾਂ ਦੇ ਗੁਲਾਮ ਹਾਂ, ਸੇਵਕਾਂ ਦੇ ਸੇਵਕ ਹਾਂ, ਚਾਕਰਾਂ ਦੇ ਚਾਕਰ ਅਥਵਾ ਦਾਸਾਂ ਦੇ ਦਾਸ ਹਾਂ। ਸੋ ਆਪਣੀ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਤੂੰ ਆਪੇ ਸਿਸ਼ਟ ਕਰਤਾ ਸਿਰਜਣਹਾਰਿਆ, ਤੁਧ ਆਪੇ ਖੇਲ ਰਚਾਏ, ਤੁਧ ਆਪ ਸਵਾਰਿਆ। ਤੂੰ ਆਪੇ ਸਿਸ਼ਟ ਕਰਤਾ ਸਿਰਜਣਹਾਰਿਆ, ਅਰਥਾਤ ਕਿ ਹੇ ਸਿਰਜਣਹਾਰ, ਸਾਰੇ ਜਗਤ ਨੂੰ ਪੈਦਾ ਕਰਨੇ ਹਾਰੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਨੇ ਵਾਲਾ ਕਰਤਾ ਹੈ। ਕਹਿੰਦੇ ਤੁਧ ਆਪੇ ਖੇਲ ਰਚਾਏ, ਤੁਧ ਆਪ ਸਵਾਰਿਆ।
ਤੇ ਤੂੰ ਆਪ ਹੀ ਜਗਤ ਰੂਪੀ ਖੇਡ ਨੂੰ ਮਹਾਰਾਜ ਕਹਿੰਦੇ ਰਚਨਾ ਕੀਤਾ ਹੈ। ਤੁਧ ਆਪ ਸਵਾਰਿਆ, ਔਰ ਜਗਤ ਰੂਪੀ ਖੇਡ ਦੀ ਰਚਨਾ ਕਰਕੇ ਤੂੰ ਆਪ ਹੀ ਇਸ ਖੇਡ ਨੂੰ ਸਵਾਰਨਾ ਕੀਤਾ ਹੈ। ਕਹਿੰਦੇ ਦਾਤਾ ਕਰਤਾ ਆਪ, ਆਪ ਭੋਗਣ ਹਾਰਿਆ। ਸਾਰਿਆਂ ਨੂੰ ਦਾਤਾਂ ਕਰਨੇ ਵਾਲਾ ਦਾਤਾ ਤੇ ਸਾਰੇ ਜਗਤ ਨੂੰ ਪੈਦਾ ਕਰਨੇ ਵਾਲਾ ਕਰਤਾ ਵੀ ਤੂੰ ਆਪ ਹੀ ਹੈ। ਔਰ ਆਪ ਭੋਗਣ ਹਾਰਿਆ, ਅਰਥਾਤ ਕਿ ਉਹਨਾਂ ਦਾਤਾਂ ਨੂੰ ਜਾਂ ਫਿਰ ਭੋਗਾਂ ਨੂੰ ਭੋਗਣ ਹਾਰਾ ਵੀ ਆਪ ਹੀ ਹੈ ਪਾਤਸ਼ਾਹ ਜੀ। ਕਹਿੰਦੇ ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ। ਤੇ ਸਾਰੇ ਬੰਨੇ ਤੁਹਾਡਾ ਹੀ ਸ਼ਬਦ ਵਰਤ ਰਿਹਾ ਹੈ ਜਗਤ ਦੇ ਵਿੱਚ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਉਪਾਵਣ ਹਾਰਿਆ, ਹੇ ਜਗਤ ਨੂੰ ਪੈਦਾ ਕਰਨੇ ਵਾਲਿਆ। ਕਹਿੰਦੇ ਹਉ ਗੁਰਮੁਖੇ ਸਦਾ ਸਲਾਹੀ ਗੁਰ ਕੋ ਵਾਰਿਆ। ਹਉ ਗੁਰਮੁਖੇ ਸਦਾ ਸਲਾਹੀ, ਅਰਥਾਤ ਕਿ ਮੈਂ ਗੁਰਮੁਖ ਹੋ ਕੇ ਗੁਰੂ ਮਹਾਰਾਜ ਜੀਆਂ ਦੀ ਅਨੁਸਾਰੀ ਹੋ ਕੇ ਸਦਾ ਹੀ ਉਸ ਹਰੀ ਪਰਮੇਸ਼ਰ ਨੂੰ ਸਲਾਹੁਣਾ ਕਰਦੀ ਹਾਂ, ਉਸ ਨੂੰ ਵਡਿਆਉਣਾ ਕਰਦੀ ਹਾਂ। ਔਰ ਗੁਰ ਕੋ ਵਾਰਿਆ, ਮਹਾਰਾਜ ਕਹਿੰਦੇ ਗੁਰੂ ਮਹਾਰਾਜ ਜੀਆਂ ਤੋਂ ਵਾਰਨੇ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਕਹਿੰਦੇ ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ। ਹਉ ਗੁਰਮੁਖ ਸਦਾ ਸਲਾਹੀ ਗੁਰ ਕੋ ਵਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।